ਕੀ ਨਾਮ ਹੈ ਤੁਹਾਡਾ?
ਮੈਨੂੰ ਇੱਥੇ ਪੱਤਰਕਾਰ ਵੀਰ ਨੇ ਫੋਨ ਕਰਿਆ।
ਕਦੋਂ ਦੀ ਗੱਲ ਹੈ?
ਕਰਿਆ ਸੀ?
20 ਮਿੰਟ हो गए सर।
ਕਿੰਨੇ ਮਿੰਟ ਬਾਅਦ ਆ ਗਿਆ ਮੈਂ?
अच्छा, क्या मामला हुआ? कौन आया था?
ਤੇ ਜੇ ਪਹਿਲਾਂ
मैंने नहीं चिन्ह रहे सर। आए हुए थे, रिंग दिखाए हैं, रिंग लेकर भाग गए हैं। मैंने गड्डी खोली है, खोल नहीं पाए हैं। लॉक करके चारों रोड तक खेदते चले गए हैं, तब भी भाग गए हैं।
कितनी रिंग थी?
हाँ जी?
कितनी रिंगें थी?
रिंग 9-10 थी।
उठा के भाग गए?
हाँ जी।
कितने जाने थे?
हाँ जी?
कितने जाने थे?
एक।
एक था?
हाँ जी, एक।
मोना था, सरदार था?
सरदार नहीं थी।
कुछ हथियार था उसके पास?
नहीं पता।
कोई नहीं था।
ਰੂਪਕ ਵਰਮਾ ਜੀ।
ਕੀ ਮਾਮਲਾ ਹੋਇਆ?
ਆਪਣੇ ਆਏ ਸੀ, ਕਸਟਮਰ ਬਣ ਕੇ ਆਏ ਸੀਗੇ ਜੀ, ਇਕੱਲਾ ਹੀ ਸੀਗਾ ਜੈਂਟਸ, ਤੇ ਰਿੰਗਾ ਦਿਖਾ ਦਿਓ। ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀ ਗਿਆ, ਪਾ ਕੇ ਦੇਖੀ ਗਿਆ। ਇੱਕ ਰਿੰਗ ਕੱਢੀ ਜੀ, ਇਹਦਾ ਵਜਨ ਦੇਖਿਓ। ਜਾਨੂੰ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ। ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ, ਫੋਲਡ ਕੀਤਾ, ਲੈ ਕੇ ਭੱਜ ਕੇ, ਗੱਡੀ ਭਜਾ ਕੇ ਲੈ ਗਿਆ।
ਇੱਕੋ ਬੰਦਾ ਸੀ ਜੀ?
ਇੱਕ ਬੰਦਾ ਸੀ ਆਪਣੇ ਕੋਲ ਅੰਦਰ, ਇੱਕੋ ਹੀ ਆਇਆ। ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ, ਕੈਮਰੇ 'ਚ ਉਹਦੀ ਫੋਟੋ ਆਈ ਆ, ਕਲੀਅਰ ਆਉਂਦਾ ਰਿੰਗਾ, ਕੋਈ ਮੂੰਹ ਨਹੀਂ ਢਕਿਆ ਸੀਗਾ। ਬੈਠਾ ਹੈ, ਰਿੰਗਾ ਦੇਖਦਾ ਜਿਵੇਂ ਕਸਟਮਰ ਆਉਂਦਾ ਹੁੰਦਾ ਉਸ ਤਰ੍ਹਾਂ।
ਤੇ ਕੋਈ ਹਥਿਆਰ ਵੀ ਸੀ ਹੱਥ 'ਚ ਉਹਦੇ?
ਨਾ, ਉਹਨੇ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ।
ਕੁਛ ਨਹੀਂ ਦਿਖਾਇਆ?
ਨਾ ਨਾ, ਦਿਖਾਇਆ ਕੁਛ ਨਹੀਂ। ਕਸਟਮਰ ਲੈ ਕੇ ਬਸ ਇਹਦਾ ਵਜਨ ਕਰੋ, ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗੇ, ਜਦੇ ਉਹਨੇ ਡੱਬਾ ਫੋਲਡ ਕੀਤਾ।
ਫਿਰ ਵੀ ਕਿੰਨੇ ਦਾ ਨੁਕਸਾਨ ਹੋਇਆ ਅੰਦਰ?
ਦੇਖਣਾ ਪੈਣਾ ਇਹ ਰਿੰਗਾਂ ਦਾ। 12 ਰਿੰਗਾਂ ਸੀਗੀਆਂ ਜੀ, ਇੱਕ ਡੱਬੇ 'ਚ ਲੱਗਦੇ ਆ, ਪੂਰਾ ਡੱਬਾ ਹੀ ਲੈ ਗਿਆ ਜੀ ਉਹ 12 ਰਿੰਗਾਂ। ਹਾਂਜੀ।
ਹਾਂ ਸਰ, ਇੱਕ ਸੁਨਿਆਰੇ ਦੁਕਾਨ ਤੇ ਲੁੱਟ ਦੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਲੁੱਟਦੇ ਨਹੀਂ ਆ। ਸਾਡੇ ਜਿਹੜੇ ਬੰਧਨ ਜਿਊਲਰ ਆ ਖੰਨਾ ਰੋਡ ਤੇ ਸਮਰਾਲੇ, ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਆ ਸਿਰੋਂ ਰੋਡਾ ਹੈ, ਕਰੇਟਾ ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਵੇਂ ਮੁੰਦਰੀਆਂ ਚੈੱਕ ਕਰਦਾ ਕਰਦਾ, ਉਹਨੂੰ 420 ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ, 3-4 ਤੋਲੇ ਮੇਰੇ ਖਿਆਲ ਸ਼ਾਇਦ ਸੀ ਉਹਦੇ ਵਿੱਚ, ਪੰਜ ਛੇ ਮੁੰਦਰੀਆਂ ਉਹ ਲੈ ਕੇ ਜਿਹੜਾ ਭੱਜ ਗਿਆ। ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, 420, ਉਸ ਨੇਚਰ ਦਾ ਬੰਦਾ ਇਹ।
ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ PB 10 HY ਆ ਜਾਂ HA ਹੋ ਸਕਦਾ, 8503 ਪੜਿਆ ਗਿਆ ਜੀ। ਸਸਪੈਕਟਡ ਨੰਬਰ ਹੈ, ਦੇਖਦੇ ਹਾਂ ਅੱਗੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.